Makhan Singh, ਮੇਰਾ ਪਿੰਡ ਹਕੀਮਪੁਰ ਹੈ, ਜੋ ਪੁਰੇਵਾਲ ਬਲੂਬੇਰੀ ਫਾਰਮ, ਤੁਸੀਂ ਪੁਰੇਵਾਲ ਬ੍ਰਦਰ ਨੂੰ ਜਾਣਦੇ ਹੈ। ਸੋ ਉਹਨਾਂ ਨੇ ਮੇਰੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ, ਕਿਉਂਕਿ ਉਹਨਾਂ ਨੇ ਟੂਰਨਾਮੈਂਟ ਜਿਹੜਾ ਆਪਣੇ ਪਿਤਾ ਦੀ ਯਾਦ ਦੇ ਵਿੱਚ, ਸਰਹਰਬੰਸ ਸਿੰਘ ਪੁਰੇਵਾਲ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਵਾਉਣਾ ਸ਼ੁਰੂ ਕਰਤਾ। ਉਸ ਟੂਰਨਾਮੈਂਟ ਦਾ ਗ੍ਰੇਡ ਅਪ ਹੋਈ ਗਿਆ, ਉਹਦੇ ਵਿੱਚ ਬਾਹਰਲੇ ਖਿਡਾਰੀ, ਬਾਹਰਲੇ ਆਰਗੇਨਾਈਜ਼ਰ ਆਉਂਦੇ ਰਹੇ ਔਰ ਮੈਨੂੰ ਇੱਕ ਪਲੇਟਫਾਰਮ ਮਿਲ ਗਿਆ। ਔਰ ਮੇਰੇ ਉਸਤਾਦ ਜੀ ਪ੍ਰਿੰਸੀਪਲ ਸਰਬਨ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ, ਔਰ ਬਲਵੀਰ ਸਿੰਘ ਜੀ ਕਮਲ ਵਰਗੇ ਇੰਟਰਨੈਸ਼ਨਲ ਲੇਖਕ, ਸੋ ਸਾਰਿਆਂ ਦੇ ਬਹੁਤ ਸਹਿਯੋਗ ਦੇ ਨਾਲ ਸਰਦਾਰ ਜਸਦੇਵ ਸਿੰਘ ਜੀ ਮੇਰੇ, ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨਾਂ ਦੇ ਅੰਦਾਜ਼ ਤੋਂ ਮੈਂ ਵੀ ਉਹਨਾਂ ਦਾ ਅੰਦਾਜ਼ ਜਿਹੜਾ ਆਪਣੀ ਇਸ ਕਮੈਂਟਰੀ ਵਿੱਚ ਵਰਤਿਆ।
ਪੰਜਾਬੀ ਦੁਨੀਆ ਵਿੱਚ ਜਿੱਥੇ ਵੀ ਜਾਂਦੇ ਹਨ, ਆਪਣੀ ਮਾਂ ਖੇਡ ਕਬੱਡੀ ਨਾਲ ਲੈ ਕੇ ਜਾਂਦੇ ਹਨ ਅਤੇ ਕੋਈ ਵੀ ਖੇਡ ਵਧੀਆ ਕਮੈਂਟਰੀ ਤੋਂ ਬਗੈਰ ਸੁੰਨੀ ਸੁੰਨੀ ਲੱਗਦੀ ਹੈ ਅਤੇ ਕਬੱਡੀ ਦੀ ਕਮੈਂਟਰੀ ਕਰਨ ਲਈ ਸਾਡੇ ਕੋਲ ਬਹੁਤ ਵਧੀਆ ਕਮੈਂਟੇਟਰਸ ਹਨ ਅਤੇ ਇਹਨਾਂ ਵਿੱਚੋਂ ਮੱਖਣ ਸਿੰਘ ਦਾ ਨਾਂ ਬੜੇ ਸਤਿਕਾਰ ਨਾਲ ਲਿਆ ਜਾ ਸਕਦਾ ਹੈ।
ਮੈਚ ਤੇ ਸਾਹਮਣੇ ਦਿਸ ਹੀ ਰਿਹਾ ਤੇ ਕਮੈਂਟਰੀ ਦਾ ਨਾਲ ਹੋਣਾ ਜਿਹੜਾ, ਜਿਵੇਂ ਸਿਆਣੇ ਕਹਿੰਦੇ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਸੋ ਇਹ ਇੱਕ ਅਹਿਮ ਅੰਗ ਹੈ ਹਰ ਖੇਡ ਦੇ ਵਿੱਚ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਰਦਾਰ ਜਸਦੇਵ ਸਿੰਘ ਜੀ ਹਾਕੀ ਦੇ ਕਮੈਂਟੇਟਰ ਜਾਂ ਤੁਹਾਡੇ ਇਹਨਾਂ ਦੇਸ਼ਾਂ ਦੇ ਬਾਕੀ ਕਮੈਂਟੇਟਰ ਜਿਹੜੇ ਰੋਲ ਪਲੇ ਕਰਦੇ ਨੇ, ਤੇ ਕਬੱਡੀ ਦੇ ਵਿੱਚ ਵੀ ਇਸ ਵੇਲੇ ਕਾਫੀ ਕਮੈਂਟੇਟਰ ਜਿਹੜੇ ਆ Punjab, Europe, Australia continent, North America ਦੇ ਵਿੱਚ, ਇੰਗਲੈਂਡ ਦੇ ਵਿੱਚ ਰੋਲ ਨਿਭਾ ਰਹੇ ਆ, ਜੋ ਕਿ ਇਹਨਾਂ ਮੈਚਾਂ ਦਾ ਇੱਕ ਜ਼ਰੂਰੀ ਅੰਗ ਬਣ ਚੁੱਕੀ ਹੈ।
ਮੱਖਣ ਸਿੰਘ ਦੀ ਕਮੈਂਟਰੀ ਵਿੱਚ ਖਿਡਾਰੀਆਂ ਬਾਰੇ, ਉਹਨਾਂ ਦੇ ਪਿਛੋਕੜ ਪਿੰਡ ਅਤੇ ਦੂਜੇ ਟੂਰਨਾਮੈਂਟਸ ਵਿੱਚ ਦਿਖਾਈ ਗਈ ਕਾਰਗੁਜ਼ਾਰੀ ਤੇ ਵੀ ਨਜ਼ਰ ਮਾਰੀ ਜਾਂਦੀ ਹੈ।
ਇੱਕ ਪਾਸੇ ਸਿੱਧਵਾਂ ਵਾਲਾ ਜੱਸਾ ਤੇ ਦੂਸਰੇ ਪਾਸੇ ਨੌਜਵਾਨ ਟਾਈਗਰ। ਟਾਈਗਰ ਦੀ ਟੱਕਰ ਕੌਂਕੜ ਮੇਰੇ ਵੀਰੋ ਉੜਨ ਦੀ ਤਿਆਰੀ ਦੇ ਵਿੱਚ ਹੈ। ਸਲਿੱਪਰੀ ਗਰਾਊਂਡ ਹੋ ਚੁੱਕੀ ਹੈ।
ਜੋ ਜੋ ਕੁਐਸਚਨ ਦਰਸ਼ਕਾਂ ਦੇ ਮਨਾਂ ਵਿੱਚ ਉੱਠਦੇ ਨੇ, ਕੌਣ ਹੈ ਇਹ, ਕਿਹੜੇ ਜ਼ਿਲ੍ਹੇ ਦਾ, ਇਹ ਅੱਗੇ ਆਇਆ ਸੀ ਕਿ ਨਹੀਂ ਆਇਆ ਸੀ, ਇਹ ਕਿਹੜੀ ਕਲੱਬ ਲਈ ਪੰਜਾਬ 'ਚ ਖੇਡਦਾ, ਕਿਹੜੀ ਫੈਡਰੇਸ਼ਨ ਦੇ ਅੰਡਰ ਖੇਡਦਾ ਤੇ ਇਹ ਨੌਜਵਾਨ ਕਿਹੜੇ ਟੂਰਨਾਮੈਂਟ 'ਚ ਬੈਸਟ ਆਇਆ, ਉਹਨਾਂ ਦੇ ਕੁਐਸਚਨਾਂ ਦੇ ਜਵਾਬ ਜਿਹੜੇ ਆ, ਅੰਦਰ ਉੱਠਦੇ ਹਾਵ ਭਾਵ ਜਿਹੜੇ, ਉਹਨਾਂ ਦੇ ਜਵਾਬ ਕਮੈਂਟੇਟਰ ਜਿਹੜਾ ਦੇਈ ਜਾ ਰਿਹਾ। ਇਸ ਕਰਕੇ ਉਹ ਬੜਾ ਇੰਜੋਏ ਕਰਦੇ ਨੇ।
ਕਬੱਡੀ ਦੇ ਖੇਡ ਮੈਦਾਨ ਦੀਆਂ ਰੌਣਕਾਂ ਵਿੱਚ ਚਾਰ ਚੰਦ ਲਗਾਉਣ ਲਈ ਮੱਖਣ ਸਿੰਘ ਆਪਣੀ ਕਮੈਂਟਰੀ ਨੂੰ ਦਿਲਕਸ਼ ਅੰਦਾਜ਼ ਵਿੱਚ ਪੇਸ਼ ਕਰਦਾ ਹੈ।
ਇਧਰਲੇ ਪਾਸੇ ਵੇਖੋ ਦੀਪ ਬਾਈ, ਹੁਣ ਕਹਿੰਦੇ ਹੁੰਦੇ ਵੀ ਸਿੱਖੀ ਨਾਲ ਲਿਆ ਹੋਇਆ ਪੰਗਾ ਨੌਜਵਾਨ ਗੱਭਰੂ ਨੇ। ਲੈ ਵੀ ਸਿੰਘਾ, ਕਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਧਿਆਵੇ ਵਾਹਿਗੁਰੂ ਦੇ ਮਨ ਨੂੰ ਪਾਵੇ, ਖੁਸ਼ੀਆਂ ਪਾਵੇ। ਸਤਿ ਸ੍ਰੀ ਅਕਾਲ।
ਕਿਉਂਕਿ ਇਹਦੇ ਵਿੱਚ ਐਥਲੈਟਿਕਸ ਵੀ ਹੈ, ਇਹਦੇ ਵਿੱਚ ਜੂਡੋ ਵੀ ਹੈ, ਇਹਦੇ ਵਿੱਚ ਕਰਾਟੇ ਵੀ ਹੈ, ਇਹਦੇ ਵਿੱਚ ਰੈਸਲਿੰਗ ਵੀ ਹੈ, ਇਹਦੇ ਵਿੱਚ ਬਹੁਤ ਸਾਰੀਆਂ ਖੇਡਾਂ ਨੇ। ਸਾਡੀ ਰੈਸਲਿੰਗ ਸਾਰੀਆਂ ਖੇਡਾਂ ਦਾ ਮਿਸ਼ਰਣ ਹੈ। ਮਾਂ ਜਿਵੇਂ ਇੱਕ ਬਹੁਤ ਸਾਰੇ ਗੁਣਾਂ ਦਾ ਮਿਸ਼ਰਣ ਹੁੰਦੀ ਹੈ, ਸੋ ਸਾਡੀ ਇਹ ਮਦਰ ਗੇਮ ਹੈ ਜਿਹਨੂੰ ਪੰਜਾਬੀ ਲਵ ਕਰਦੇ ਨੇ, ਲਾਈਕ ਕਰਦੇ ਨੇ। ਔਰ ਜਿਹੜੀ ਜ਼ੋਰ ਜਵਾਨੀ ਦੀ ਕਬੱਡੀ ਹੈ, ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਏ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਪੇੜ ਏ।
ਮੱਖਣ ਸਿੰਘ ਦੇ ਅਨੁਸਾਰ ਦੂਰ ਦੁਰਾਡੇ ਦੇ ਲੋਕਾਂ ਤੱਕ ਅੱਖੀਂ ਦੇਖੇ ਹਾਲ ਦਾ ਵਰਣਨ ਕਰਕੇ ਉਸ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਤੁਸੀਂ ਵੇਖਿਆ ਹੋਣਾ ਕੋਈ ਜਹਾਜ਼ ਜਾ ਰਿਹਾ ਸੀ, ਕੋਈ ਪੰਛੀ ਸੀ ਜਾਂ ਕੋਈ ਫਾਇਰ ਬ੍ਰਿਗੇਡ ਦਾ ਟਰੱਕ ਜਾ ਰਿਹਾ ਸੀਗਾ, ਇਹ ਕਿੱਥੇ ਕੁ ਆ, ਲੋਕੇਸ਼ਨ ਕੀ ਆ। ਸੋ ਸਾਰੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਪੈਂਦੀਆਂ, ਕਿਉਂਕਿ ਆਪਾਂ ਸਾਰੇ ਜਾਣਦੇ ਹੁੰਦੇ ਆ, ਪਰ ਜਦੋਂ ਇਹ ਵੀਡੀਓ ਫਿਲਮ ਦੇ ਵਿੱਚ ਬਣ ਕੇ ਦੂਰ ਜਾਣੀਆਂ ਨੇ, ਉਹ ਲੋਕ ਵੀ ਇੰਜੋਏ ਕਰਦੇ ਆ ਵੀ ਇਹ ਸਿਚੁਏਸ਼ਨ ਕੀ ਸੀ, ਮੌਸਮ ਕਿਹੋ ਜਿਹਾ ਸੀ। ਹੁਣ ਇੱਥੇ ਦਾ ਦਰਸ਼ਕ ਤਾਂ ਇਹ ਕਹਿ ਸਕਦਾ ਵੀ ਮੌਸਮ ਬਾਰੇ ਸਾਨੂੰ ਪਤਾ ਹੀ ਆ, ਕਿਹੋ ਜਿਹੀ ਧੁੱਪ ਹੈ, ਕਿਹੋ ਜਿਹੀ ਗਰਾਊਂਡ ਹੈ, ਪਰ ਇਹ ਰਿਕਾਰਡ ਹੋਣੀ ਆ, ਆਉਣ ਵਾਲੇ ਸਮੇਂ ਲਈ ਹਿਸਟਰੀ ਬਣਨੀ ਹੈ ਤੇ ਲਾਇਬ੍ਰੇਰੀਆਂ 'ਚ ਜਾਣੀ ਆ ਤੇ ਉਹ ਲੋਕ ਜਿਹੜੇ ਆ ਇੰਜੋਏ ਕਰਦੇ ਆ ਫਿਰ ਨਾਲ ਨਾਲ।